ਕਿਹੜੀਆਂ ਸਪੀਡਾਂ ਨਾਲ ਮੀਂਹ ਪੈ ਰਿਹਾ। ਮੇਰੇ ਹਿਸਾਬ ਨਾਲ ਅੱਜ ਫੇਰ ਝੋਨਾ ਡਬਊ ਇਹ। 855 ਪਾੜ ਜੂ ਪਾੜ ਜੂ ਕਰਦਾ। ਇਹ ਪਨੀਰੀ ਵਾਲਾ ਰਹਿ ਗਿਆ ਇਕੱਲਾ, ਹੁਣ ਉਹ ਪਰਲੇ ਪਾਸੇ ਦੂਜੇ ਕਿਆਰੇ 'ਚ ਚੱਲਿਆ ਇਹ। ਆਪਾਂ ਚੱਲੇ ਸੀ ਮੋਟਰ ਤੇ ਨੂੰ, ਬਿੰਦਰ ਬਾਈ ਨੇ ਫੋਨ ਕਰਤਾ, ਕਹਿੰਦਾ ਆ ਕੇ ਜਾਈਂ। ਇਹਦੇ ਚੌਲਾਂ ਨੂੰ ਜਿਵੇਂ ਕੋਈ ਪਾਇਆ ਹੁੰਦਾ ਐਂ ਲੱਗਦਾ, ਦੇਖੋ ਕਿਵੇਂ ਲਾਲ ਹੋਏ ਨੇ, ਬਾਹਲਾ ਕਾਲਾ ਹੋਇਆ ਯਾਰ ਹਨਾ। ਇਧਰ ਐਕਸੀਡੈਂਟ ਹੋਇਆ ਮੋਟਰ ਵਾਲੇ ਕੱਟ ਤੇ, ਜਿਹੜੇ ਉਹ ਸਿਲੰਡਰ ਜਿਹੇ ਹੁੰਦੇ ਆ ਉਹ। ਇੱਕ ਲੋਕਾਂ 'ਚ ਨਾ ਕਮੀ ਬਹੁਤ ਆ, ਤੁਹਾਨੂੰ ਕੀ ਦੱਸੀਏ, ਇਹ ਹਰ ਪਿੰਡ 'ਚ ਹੀ ਇਹ ਕੁਝ ਹੁੰਦਾ ਬਈਆਂ ਨੂੰ ਨਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਪੱਠਿਆਂ ਤੇ ਸੁਹਾਗਾ ਮਾਰ ਕੇ ਹਟੇ, ਲੱਗ ਗਈਆਂ ਕਣੀਆਂ ਪੈਣ। ਬੱਦਲ ਗੜਕਦਾ ਪੂਰਾ ਐਨ ਡਰਾਉਣ ਵਾਲਾ ਕੰਮ ਹੋਇਆ। ਬੱਦਲ ਵੀ ਜਦੋਂ ਇਧਰੋਂ ਉੱਠਦਾ ਤਾਂ ਮੀਂਹ ਪੈਂਦਾ ਹੀ ਹੁੰਦਾ। ਬੱਦਲ ਬਹੁਤ ਉੱਠਿਆ ਸ਼ਹਿਰ ਵਾਲੇ ਪਾਸਿਓਂ। ਉਹ ਪਾਣੀ ਲਾਉਣ ਲੱਗੇ ਨੇ ਉੱਪਰ ਬਿਲਡਿੰਗ ਤੇ, ਪੁੱਛਣ ਵਾਲੇ ਮੀਂਹ ਉੱਪਰੋਂ ਪੈਂਦਾ, ਤੁਸੀਂ ਪਾਣੀ ਲਾ ਕੇ ਤਰ ਕਰਨਾ। ਇਹ ਸਰਿਆ ਹੋਇਆ ਭਾਈ, ਪਹਿਰੇ ਹਨੇਰਾ ਕਰਤਾ। ਸ਼ਾਮ ਦੇ 3 ਵਜੇ ਨੇ, ਇੰਨਾ ਕੁ ਹਨੇਰਾ ਹੋਇਆ ਬਾਹਰ ਵੀ ਜਿਵੇਂ ਰਾਤ ਦੇ 8 ਵਜੇ ਹੁੰਦੇ ਆ। ਮੀਂਹ ਨੇ ਤਹਿ ਤੋੜਤੀ, ਪੂਰਾ ਗੱਡ ਕੇ ਮੀਂਹ ਪੈ ਰਿਹਾ ਜਿੰਨਾ ਕਹਿ ਦਈਏ। ਚੈੱਕ ਕਰੋ ਮੀਂਹ, ਬੱਦਲ ਵੀ ਬਹੁਤ ਜ਼ਿਆਦਾ ਗਰਜਦਾ, ਹਵਾ ਵੀ ਪੂਰੀ ਆ ਤੇ ਮੀਂਹ ਵੀ ਪੂਰਾ। ਪਹਿਲਾਂ ਵਾਲੇ ਚੌਲ ਵੀ ਆਪਣੇ ਮੀਂਹ, ਜਿੱਦਣ ਚੌਲ ਲਾ ਕੇ ਦਵਾਈ ਨਾ ਚੌਲ ਲਾ ਕੇ ਹਟੇ ਸੀ, ਉਦਣ ਪੂਰਾ ਗੱਡ ਕੇ ਮੀਂਹ ਪੈ ਗਿਆ ਸੀ, ਡਬੋ ਤੇ ਸੀ ਚੌਲ। ਅੱਜ ਫੇਰ ਲਾਏ ਨੇ, ਅੱਜ ਫੇਰ ਮੀਂਹ ਪੂਰਾ ਗੱਡਵਾਂ ਪੈ ਰਿਹਾ, ਫੇਰ ਕੁਝ ਹਾਲਾਤ ਇਦਾਂ ਦੇ ਬਣਨਗੇ ਮੇਰੇ ਹਿਸਾਬ ਨਾਲ। ਅੱਜ ਫੇਰ ਝੋਨਾ ਡਬਊ ਇਹ, ਜਿਹੜੇ ਹਿਸਾਬ ਨਾਲ ਪੈ ਰਿਹਾ। ਪਿਛਲੇ 10 ਤੋਂ 15 ਮਿੰਟ ਹੋ ਗਏ ਇੱਕੋ ਸਪੀਡ ਤੇ ਮੀਂਹ ਪੈਂਦੇ ਨੂੰ। ਮੀਂਹ ਮਾੜਾ ਮੋਟਾ ਘਟਿਆ, ਪੂਰਾ ਘੰਟਾ ਵਾਂਗੂ ਪੈ ਗਿਆ। ਬੱਚਾ ਪਾਰਟੀ ਕਹਿੰਦੀ ਸਮੋਸੇ ਖਾਣੇ ਆ, ਹੁਣ ਸਮੋਸੇ ਲਿਆ ਦਈਏ। ਮਾੜਾ ਜਿਹਾ ਘਟ ਗਿਆ ਪਹਿਲਾਂ ਨਾਲੋਂ ਵੈਸੇ, ਹੁਣ ਤਾਂ ਬਹੁਤ ਫਰਕ ਪੈ ਗਿਆ, ਪਰ ਪਿਆ ਬਹੁਤ ਆ ਮੀਂਹ। ਖੇਤ 'ਚ ਜਾ ਕੇ ਦਿਖਾਉਨੇ ਆ। ਮੈਨੂੰ ਲੱਗਦਾ ਝੋਨਾ ਫੇਰ ਡੁੱਬ ਗਿਆ ਹੁਣ, ਜਿੱਥੇ ਤੱਕ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਮੀਂਹ। ਆ ਗਈ ਸਾਡੇ ਪਿੰਡ ਦੀ ਧਰਮਸ਼ਾਲਾ, ਆਂਗਣਵਾੜੀ ਵੀ ਆ ਤੇ ਧਰਮਸ਼ਾਲਾ ਜਿਹੜੀ ਸਾਹਮਣੇ ਗਰੇ ਦੀਂਦੀ ਆ, ਆਹ ਵਾਲੀ ਆਹ ਧਰਮਸ਼ਾਲਾ, ਜਿੱਥੇ ਭਾਈ ਸ਼ਾਮ ਨੂੰ ਰੌਣਕ ਲੱਗਦੀ ਹੈ। ਇੱਥੇ ਪੰਜ ਚਾਰ ਕੁ ਬਜ਼ੁਰਗ ਬਹਿੰਦੇ ਆ ਜਗ੍ਹਾ ਤੇ। ਅਸੀਂ ਆਏ ਸੀ ਮੋਟਰ ਤੇ ਨੂੰ ਮੀਂਹ ਤੋਂ ਬਾਅਦ, ਮੈਂ ਤੇ ਬਾਜ। ਇਧਰ ਐਕਸੀਡੈਂਟ ਹੋਇਆ ਮੋਟਰ ਵਾਲੇ ਕੱਟ ਤੇ, ਜਿਹੜੇ ਉਹ ਸਿਲੰਡਰ ਜਿਹੇ ਹੁੰਦੇ ਆ ਉਹ ਵਾਲਾ ਟੈਂਪੂ ਜਿਹਾ ਹੋਇਆ, ਸਾਰੇ ਜਾਮ ਲੱਗਾ ਹੈ, ਰੋਡ ਜਾਮ ਆ ਪੂਰਾ। ਇਹ ਟੈਂਪੂ ਹੈਗਾ ਉਹ ਇੰਡੀਅਨ ਗੈਸ ਵਾਲਿਆਂ ਦਾ। ਪੂਰਾ ਰੋਡ ਜਾਮ ਆ ਇੱਧਰ ਨੂੰ ਸਿਰੇ ਤੱਕ। ਆ ਝੋਨਾ ਲਾਉਂਦੇ ਹੁੰਦੇ ਆ, ਇਹਨੂੰ ਕੱਦੂ ਕਹਿੰਦੇ ਆ, ਕੱਦੂ ਕਰਦੇ ਆ।
ਕੱਦੂ।
ਹਾਂ, ਕੱਦੂ।
ਬਾਬਾ, ਇਸ ਲਈ ਆਪਾਂ ਤਾਂ ਕੱਦੂ ਹੋ ਗਿਆ।
ਤੇ ਅੱਜ ਵਾਲੇ ਮੀਂਹ ਨੇ ਵੀ ਸੋਹਣਾ ਰੰਗ ਬੰਨਿਆ। ਪਾਣੀ ਕਰਿਆ ਹੋਇਆ ਐ ਤਾਂ ਡਬੋਏ ਹੋਏ ਨੇ ਸਾਈਡਾਂ ਸੂਡਾਂ। ਆਪਣਾ ਦੇਖਦੇ ਆ ਵੀ ਆਪਣਾ ਬਚਾ ਕਿ ਨਹੀਂ।
ਟੁੱਟੇ ਹੋਏ ਬੂਟੇ ਦਾ।
ਹਾਂ ਪੁੱਤ, ਹਾਂ।
ਮੁੜ ਗਏ।
ਬਾਜ ਕਹਿੰਦਾ ਮੀਂਹ ਪਿਆ ਹੋਇਆ, ਮੋਟਰ ਤੇ ਜਾ ਕੇ ਆਉਣਾ ਮੀਂਹ ਪਿਆ ਕਰਕੇ। ਵੈਸੇ ਤਾਂ ਬਚਾਈ ਆ। ਆਹ ਦੇਖ ਲਓ, ਪਿਛਲੇ ਮੀਂਹ ਨਾਲ ਇੰਨੇ ਚੌਲ ਮਰ ਗਏ ਆਪਣੇ। ਆਹ ਦੇਖੋ ਨਾਲ ਨਾਲ ਨਾ ਆਹ ਸਾਰੇ ਡਾਲ ਦੁਬਾਰਾ ਲਵਾਉਣੇ ਪੈਣੇ ਨੇ।
ਮਰ ਗਏ। ਸਾਰੇ ਮਰ ਗਏ।
ਹਾਂ, ਸਾਰੇ ਮਰ ਗਏ। ਇਹ ਹੋਏ ਇੱਕ ਇਹੀ ਕਿਆਰਾ ਉਦਣੇ ਲਾਇਆ ਸੀ ਜਿੱਦਣ ਮੀਂਹ ਪੈ ਗਿਆ, ਤੇ ਮਰੇ ਇਹਨਾਂ 'ਚ ਵੀ ਹੋਏ ਨੇ, ਇਹਨਾਂ ਜਾਣੀ ਘੱਟ ਮਰੇ ਹੋਏ ਨੇ। ਇਹ ਫਿਰ ਹੁਣ ਆਪਾਂ ਐਂ ਕਰਾਂਗੇ, ਇੱਕ ਦਿਨ ਤੱਕ ਦਿਹਾੜੀਆ ਰੱਖ ਕੇ ਲਵਾ ਦਿਆਂਗੇ। ਹੈਗੇ ਆ ਪਿੱਛੇ ਪਿੱਛੇ ਹੀ ਆ, ਪਾਣੀ ਜ਼ਿਆਦਾ ਹੋਣੇ ਕਰਕੇ ਫੂਸ ਚੜ੍ਹ ਗਿਆ ਸਿਰਿਆਂ ਤੇ। ਆਹ ਦੇ ਇਹ 'ਚ ਵੀ ਪਿੱਛੇ ਪਿੱਛੇ ਆਹੀ, ਇਹ ਪਿਛਲਾ ਏਰੀਆ ਹੀ ਆ, 5-7 ਕੁ ਫੁੱਟ ਤੋਂ ਇੱਕ ਅੱਧੀ ਫਾਂਟ, ਸਾਰੇ ਕਿਆਰਿਆਂ 'ਚ ਐਵੇਂ ਹੀ ਆ।
ਇੱਧਰ ਵੀ ਆ।
ਇੱਧਰ ਵੀ ਆ, ਹਾਂ ਪੁੱਤ।
ਇਹ ਵੀ ਮਰੇ ਹੋਏ ਆ।
ਹਾਂ, ਤੇ ਆਹ ਕਿਆਰੇ 'ਚ ਵੀ ਇੱਕ ਨਹੀਂ ਆ।
ਪਾਪਾ, ਇਹ ਵੀ ਮਰੇ ਹੋਏ ਆ।
ਨਹੀਂ ਪੁੱਤ, ਇਹ ਨਹੀਂ ਮਰੇ ਹੋਏ, ਇਹ ਤਾਂ ਸਹੀ ਨੇ।
ਯੈਸ।
ਹਾਂ, ਯੈਸ।
ਇਹ ਮਰੇ ਹੋਏ ਸਾਰੇ।
ਹਾਂ, ਇਹ ਮਰੇ ਹੋਏ। ਉਹ ਪਰਲੇ ਵੀ ਆਪਣੇ ਕਿਆਰੇ ਲੱਗ ਗਏ ਅੱਜ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਮੀਂਹ ਤੋਂ ਬਾਅਦ ਦੂਆ ਦਿਨ ਸਮਝ ਲਓ, ਕੱਲ੍ਹ ਰਾਤ ਮੀਂਹ ਪਿਆ ਪੂਰਾ ਗੱਡਵਾਂ। ਆਹ ਆਪਾਂ ਬੀਜੇ ਸੀ ਕੱਲ੍ਹ ਪੱਠੇ, ਦਿਖਾਉਣਾ ਤੁਹਾਨੂੰ ਬੈਕ ਕੈਮਰੇ ਨਾਲ। ਤਾਂ ਜਿਹੜੇ ਕੱਲ੍ਹ ਲਾਏ ਸੀ ਚੌਲ, ਪਾਣੀ ਆਪਾਂ ਰੱਖਿਆ ਸੀ ਘੱਟ ਹੀ, ਮੀਂਹ ਵਾਲਾ ਪਾਣੀ ਵੀ ਸ਼ਾਮ ਨੂੰ ਆਪਾਂ ਥੋੜ੍ਹਾ ਜਿਹਾ ਕੱਢ ਗਏ ਸੀਗੇ ਵੀ ਕਿਤੇ ਇਹ 'ਚ ਵੀ ਡਾਲ ਨਾ ਮਰ ਜਾਣ। ਤੇ ਇਹਨਾਂ 'ਚ ਤਾਂ ਪਾਣੀ ਮੰਨ ਲਓ ਮੁੜ ਗਿਆ, ਫਰਕ ਆ। ਤੇ ਬਾਕੀ ਆਹ ਪੱਠੇ ਬੀਜੇ ਸੀ, ਸੁਹਾਗਾ ਮਾਰੇ 24 ਘੰਟੇ ਲੰਘ ਗਏ ਸੀ, ਐਂ ਤਾਂ ਇਹਦੇ ਉੱਪਰ ਦੇ ਪੱਠੇ ਬੀਜਿਆਂ ਨੂੰ ਜੰਮਣੇ ਚਾਹੀਦੇ ਆ। ਬਾਕੀ ਇਹ ਜਦ ਤੱਕ ਇੱਕ ਅੱਧਾ ਮੀਂਹ ਹੋਰ ਪੈ ਹੀ ਜਾਣਾ, ਜੇ ਇੱਕ ਅੱਧਾ ਮੀਂਹ ਹੋਰ ਪੈ ਗਿਆ ਇਹ ਜੰਮੇ ਆਉਣੇ ਆ। ਵੱਟਾਂ ਰਹਿ ਗਈਆਂ, ਵੱਟਾਂ ਬਾਅਦ ਚ ਤਵੀਆਂ ਵਾਲੇ ਜਿੰਦੇ ਨਾਲ ਕੱਢ ਦਿਆਂਗੇ। ਤੇ ਹੁਣ ਆਪਾਂ ਪਾਣੀ ਕਰਕੇ ਉਹ ਚ ਪੂਰਾ ਫੇਰ ਛੱਡਦੇ ਆ ਕੱਦੂ ਵਾਲੇ ਨੂੰ, ਦੇਖਦੇ ਆ ਫਿਰ ਕੀ ਬਣਦਾ। ਮੀਂਹ ਤੋਂ ਬਾਅਦ ਇੰਨਾ ਕੁ ਵੱਟ ਪਿਆ ਹੋਇਆ ਨਾ, ਆਪਾਂ ਜਿਹੜੇ ਕੱਲ੍ਹ ਚੌਲ ਲਾਏ ਸੀ ਉਹਨਾਂ 'ਚ ਪਾਣੀ ਪੂਰਾ ਕਰਨ ਲੱਗੇ ਆ। ਪਾਣੀ ਮੁੜਿਆ ਹੋਇਆ ਸੀ, ਵੈਸੇ ਤਾਂ ਪਾਣੀ ਆਪਾਂ ਘੱਟ ਹੀ ਰੱਖਣਾ ਸੀ ਫੂਸ ਕਰਕੇ, ਪਰ ਫਿਰ ਵੀ ਖੂੰਜੇ ਖਾਂਜੇ ਮਾੜੇ ਮੋਟੇ ਬਹਿ ਗਏ, ਦਬ ਗਏ ਖੂੰਜੇ, ਉਹ ਫਿਰ ਲਾ ਦਾਂਗੇ। ਅੱਜ ਦਵਾਈ ਪਾ ਦਈਏ ਇੱਕ ਵਾਰੀ, ਅੱਜ ਪਾਣੀ ਪੂਰਾ ਕਰਕੇ ਦਵਾਈ ਪਾ ਦਈਏ, ਉਸ ਤੋਂ ਬਾਅਦ ਫਿਰ ਘਟਾ ਲਾਂਗੇ ਪਾਣੀ। ਕਿਉਂ ਆਪਾਂ ਹੁਣ ਆਹੀ ਇੱਧਰ ਇੱਧਰ ਹੀ ਪਾਣੀ ਪੂਰਾ ਕਰਨਾ, ਕਿ ਉਹ ਦੂਏ ਚੌਲ ਤਾਂ ਆਪਣੇ ਖੜ੍ਹੇ ਹੋ ਗਏ ਜਿਹੜੇ ਪਹਿਲਾਂ ਲਾਏ ਸੀ, ਹਫ਼ਤਾ ਹੋ ਗਿਆ ਇਹਨਾਂ ਨੂੰ ਲਾਇਆਂ ਨੂੰ, ਉਹ ਸਿੱਧੇ ਹੋ ਗਏ, ਉਹਨਾਂ ਦੀ ਹੁਣ ਟੈਨਸ਼ਨ ਨਹੀਂ ਕੋਈ। ਇਹਨਾਂ 'ਚ ਵੀ ਪਾਣੀ 2-3 ਦਿਨ ਘੱਟ ਰੱਖੀਏ, ਇੱਕ ਵਾਰੀ ਚੌਲ ਤੁਰ ਪਏ, ਕਿਉਂ ਮੀਂਹ ਪੈ ਗਿਆ ਕੱਲ੍ਹ ਲੱਗਣ ਤੋਂ ਬਾਅਦ ਹੀ, ਇਹਦਾ ਮਤਲਬ ਸੁੱਕ ਕੇ ਨਹੀਂ ਤੁਰਦੇ, ਇੱਕ ਨਹੀਂ ਤੁਰ ਪੈਣੇ ਨੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਯਾਨੀ ਹੱਦ ਤੀਏ ਜਾਂ ਚੌਥੇ ਦਿਨ ਤੁਰ ਪੈਂਦੇ ਨੇ ਚੌਲ। ਫਿਰ ਅੱਜ ਦਵਾਈ ਪਾ ਦਈਏ, ਰਿਓ ਐਤਕੀਂ ਇੱਕ ਅੱਧਾ ਦਿਨ ਰੁਕ ਕੇ ਪਾਵਾਂਗੇ, ਕਿਉਂ ਮੌਸਮ ਖਰਾਬ ਆ। ਫਿਰ ਇਹ ਪਾਣੀ ਜਦੋਂ ਇੱਧਰੋਂ ਆਹ ਵਾਲੇ ਪਾਸਿਓਂ ਨਾ, ਜਿੰਨਾ ਉੱਚਾ ਏਰੀਆ ਹਾਲ, ਇੱਥੋਂ ਸਾਰਾ ਪਾਣੀ ਢਲ ਕੇ ਆਏਂ ਆ ਕੇ ਆ ਨਾਲ ਨਾਲ ਸਾਰਾ ਉੱਧਰ ਜਾਂਦਾ ਇਹ। ਉਹ ਰਿਓ ਰੂ ਨਿਕਲ ਗਿਆ, ਉਹਦਾ ਕੀ ਫਾਇਦਾ। ਇੱਕ ਦੋ ਦਿਨ ਰੁਕ ਕੇ ਪਾ ਦਾਂਗੇ। ਬਾਕੀ ਗਰਮੀ ਧੁੱਕੀ ਕੱਢੀ ਜਾਂਦੀ ਆ, ਬਹੁਤ ਗਰਮੀ ਆ। ਲੰਬੜਦਾਰ ਵੱਲ ਵੀ ਹੋ ਗਈਆਂ ਵਧਾਈਆਂ ਭਾਈ। ਅੱਜ 13ਵੇਂ ਦਿਨ ਚੌਲ ਲੱਗੇ ਨੇ ਲੰਬੜਦਾਰ ਦੇ ਕੱਦੂ ਕਰੇ ਤੋਂ ਬਾਅਦ। ਇਹ ਵੀ ਲੰਬੜਦਾਰ ਦਾ ਮੁੰਡਾ ਛੋਟਾ, ਉਹਦੇ ਸਹੁਰਿਆਂ ਤੋਂ ਲੇਬਰ ਲਿਆਂਦੀ ਆ ਇਹਨਾਂ ਨੇ, ਤੇ ਤਾਂ ਜਾ ਕੇ ਸਿਰੇ ਚੜ੍ਹਿਆ ਕੰਮ।
ਇੱਕ ਲੋਕਾਂ 'ਚ ਨਾ ਕਮੀ ਬਹੁਤ ਆ, ਤੁਹਾਨੂੰ ਕੀ ਦੱਸੀਏ, ਇਹ ਹਰ ਪਿੰਡ 'ਚ ਹੀ ਇਹ ਕੁਛ ਹੁੰਦਾ। ਬਈਆਂ ਨੂੰ ਨਾ ਖਰਾਬ ਕਰਨ ਦੇ ਮਾਰੇ ਕਦੇ ਕਿਸੇ ਦਾ ਨਾਂ, ਕਦੇ ਕਿਸੇ ਦਾ ਨਾਂ, ਵੀ ਫਲਾਣੇ ਦੀ ਜ਼ਮੀਨ ਵੱਧ ਆ, ਉਹ ਤੋਂ ਇੰਨੇ ਪੈਸੇ ਲਿਓ, ਫਲਾਣਾ ਪੈਸਿਆਂ ਨੂੰ ਤੰਗ ਕਰਦਾ, ਉਹ ਤੋਂ ਪਹਿਲਾਂ ਪੈਸੇ ਲਿਓ। ਬਹੁਤ ਘਰਾਂ ਦੇ ਵਿੱਚ ਤਾਂ ਸਾਡੇ ਆਹ ਚੱਕਰ ਦੇ ਵਿੱਚ ਲੋਕਾਂ ਨੂੰ ਲੇਬਰ ਨਹੀਂ ਮਿਲੀ, ਬਿਨਾਂ ਮਤਲਬ ਜਾਣ ਬੁੱਝ ਕੇ ਲੋਕ ਇੱਕਣ ਖਰਾਬ ਕਰਦੇ ਇੱਕ ਦੂਜੇ ਨੂੰ। ਜਿਹਦੇ ਕੋਈ ਹੈਗੀ ਆ ਝੂਠ ਬੋਲੀ ਜਾਂਦਾ, ਫਲਾਣੇ ਦੇ ਨਾਲ ਲੱਗਣ ਤੇ ਹਿੰਮਤ ਦੇ ਨਾਲ ਲੱਗਣ, ਪਰ ਇਹ ਗਲਤ ਚੀਜ਼ ਹੁੰਦੀ ਆ। ਆਹ ਵੀ ਕੰਮ ਵਿੱਚ ਹੀ ਰੁਕ ਗਿਆ, ਇਹਨਾਂ ਨੇ ਲਿਆ ਸੀਗਾ। ਉਸ ਤੋਂ ਬਾਅਦ ਕੱਲ ਪੁਲਿਸ ਵਾਲੇ ਆ ਕੇ ਬੰਦ ਕਰਾ ਕੇ ਕਈ ਘਰਾਂ ਦਾ ਸਾਂਝਾ ਮੁਸ਼ਤਰਕਾ ਕਰਕੇ। ਸਤਿ ਸ਼੍ਰੀ ਅਕਾਲ ਜੀ। ਦੇਖਦੇ ਆ ਲੰਬੜਦਾਰ ਦੇ ਬੰਦਾ ਕੱਦੂ ਵਾਲਾ ਵੀ ਆਇਆ, ਲੰਬੜਦਾਰ ਕਰੀ ਜਾਂਦਾ, ਸਿਆਣਾ ਹੋਇਆ, 75 75 ਸਾਲ ਦੇ ਗੇੜ ਉਮਰ ਆ, ਜਵਾਕ ਬਾਹਰ ਨੇ ਮੁੰਡੇ ਦੋਨੇ, ਕਿਰਾਏ ਭਾੜੇ ਦੇ ਸਾਰਾ ਕੰਮ ਕਰਾਉਣਾ, ਫੇਰ ਵੀ ਖਿੱਚ ਕਰਦਾ ਪੂਰੀ। ਬਹੁਤ ਸੰਘਣੇ ਚੌਲ ਲਵਾਏ ਨੇ। ਕਿਵੇਂ ਆ ਬਿੱਟੂ, ਲੈਣ ਚੱਲਿਆ? ਲੈ ਆ ਜਾ। ਪਨੀਰੀ ਵਾਲਾ ਵੀ ਹੋ ਗਿਆ, ਇੱਕੋ ਵਾਰੀ ਨਿਬੜਦਾ ਹੋ ਗਿਆ ਕੰਮ। ਕੀ ਹਾਲ ਆ? ਮੈਂ ਕਿਹਾ ਪਨੀਰੀ ਵਾਲਾ ਵੀ ਵਧੀਆ ਨਾਲ ਹੀ ਹੋ ਗਿਆ। ਹਾਂ ਆਹ ਖੜੀ ਤਾਂ ਹੈਗੀ ਆ ਹਜੇ, ਸਰ ਜਾਣਾ ਬਹੁਤ ਆ ਪਨੀਰੀ। ਪਨੀਰੀ ਵੱਡੀ ਆ ਨਾ, ਬੂਝਾ ਮਾਰਿਆ ਤਾਂ ਕਿੱਡਾ ਕਿੱਡਾ ਡਾਲ ਆ। ਪਨੀਰੀ ਦੇਖ ਲਓ ਕਿੱਡੀ ਕਿੱਡੀ ਹੋ ਗਈ, ਪੂਰੀ ਐਨ ਮੋਟਾ ਡਾਲ ਬਣਿਆ ਹੋਇਆ। ਇਹ ਹੁਣ ਮਰਨ ਮੁਰਨ ਵਾਲੀ ਟੈਨਸ਼ਨ ਨਹੀਂ ਹੈਗੀ ਵੀ ਮਰ ਜੂਗੀ ਇਹ। ਐਡੇ ਐਡੇ ਚੌਲ ਹੋ ਜਾਂਦੇ ਆ 1.5-2 ਮਹੀਨੇ ਨੂੰ ਜਿੱਡੀ ਪਨੀਰੀ ਪੂਰੀ। ਆਹ ਅਗਲੀ ਪਨੀਰੀ ਲੱਗਣ ਵਾਲੀ ਆ, ਇਹੋ ਜਿਹਾ ਬੂਝਾ ਚਾਹੀਦਾ ਫਿਰ ਡਾਲ ਨਹੀਂ ਮਰਦਾ। ਨਹੀਂ ਨਹੀਂ, ਚੱਲ ਵਧੀਆ। ਹੋਰ ਲੰਬੜਦਾਰ ਕਾਇਮ ਹੋ? ਚਲੋ ਵਧੀਆ। ਨਹੀਂ ਨਹੀਂ, ਚੜ੍ਹਦੀ ਕਲਾ ਹੀ ਚਾਹੀਦੀ ਆ। ਲੱਗ ਗਏ ਭਾਈ। 855 ਦੀ ਆਵਾਜ਼ ਬਹੁਤ। 855 ਪਾੜ ਜੂ ਪਾੜ ਜੂ ਕਰਦਾ। ਪਨੀਰੀ ਵਾਲੇ ਖੇਤ 'ਚ ਰੋਟਾਵੇਟਰ ਨਾਲ ਐਨ ਕਿਰਾਂ ਨਾਸਾਂ ਬੰਦ ਕਰ ਦਿੰਦਾ ਟਰੈਕਟਰ ਦੀਆਂ। ਟਰੈਕਟਰ ਬੰਦ ਹੋਣ ਤੱਕ ਜਾਂਦਾ। ਇੱਧਰ ਨਿਬੜ ਗਿਆ ਲੰਬੜਦਾਰ ਸਾਹਿਬ ਦਾ, ਆਹੀ ਪਨੀਰੀ ਵਾਲਾ ਰਹਿ ਗਿਆ ਇਕੱਲਾ। ਹੁਣ ਉਹ ਪਰਲੇ ਪਾਸੇ ਦੂਜੇ ਕਿਆਰੇ 'ਚ ਚੱਲਿਆ ਇਹ। ਜਾਨਵਰ ਪਿਆ ਦੇਖੋ, ਮਰਿਆ ਹੋਇਆ ਜਾਂ ਨਹੀਂ, ਉਹੀ ਪਿਆ ਠੰਡੀ ਜਗ੍ਹਾ ਤੇ।
ਪਾਣੀ ਅੱਜ ਛੱਡਿਆ ਕੱਦੂ ਨੂੰ, ਇੱਧਰ ਇੱਕ ਕਿਆਰਾ ਰਹਿੰਦਾ, ਕੱਲ੍ਹ ਛੱਡ ਕੇ ਗਿਆ ਸੀ ਮੈਂ, ਜਦੋਂ ਲਾਈਟ ਭੱਜ ਗਈ। ਮੋਥਾ ਕਿੰਨਾ ਹੋ ਗਿਆ ਖਾਲ 'ਚ। 3-4 ਦਿਨ ਹੋ ਗਏ ਰਾਇ ਚੱਲਦੀ ਨੂੰ ਬਈ ਸਪਰੇਅ ਕਰ ਦਈਏ। ਦਵਾਈ ਘੋਲੀ ਪਈ ਆ, ਰਾਉਂਡ ਅਪ ਜਿਹੜੀ ਪੁੜੀਆਂ ਵਾਲੀ ਆ ਨਾ, ਉਹ 5-4 ਘੰਟੇ ਭਿਉਂ ਕੇ ਰੱਖ ਲਵੇ ਤਾਂ ਬਾਹਲੀ ਵਧੀਆ, ਜਾਣੀ ਪੂਰਾ ਵਧੀਆ ਅਸਰ ਕਰਦੀ ਆ ਉਹ। ਤਾਂ ਕਰਕੇ ਉਹਨੂੰ ਤਾਂ ਅੱਜ ਤੀਆ ਦਿਨ ਆ ਭਿਉਂਤੀ ਪਈ ਨੂੰ। ਜਦੋਂ ਸੋਚੀਦਾ ਵੀ ਹੁਣ ਸਪਰੇਅ ਕਰ ਦਈਏ, ਜਾਂ ਨੂੰ ਮੌਸਮ ਖਰਾਬ ਹੋ ਜਾਂਦਾ, ਮੀਂਹ ਪੈ ਜਾਂਦਾ, ਫਿਰ ਵਿੱਚ ਹੀ ਰਹਿੰਦਾ। ਜਾਨੂੰ ਕੁਦਰਤੀ ਜਦੋਂ ਲਾਈਟ ਇੱਕ ਅੱਗੇ ਪਿੱਛੇ ਆ ਜਾਂਦੀ ਆ, ਇਸ ਕਰਕੇ ਉਹ ਵੀ ਕੰਮ ਵਿੱਚ ਹੀ ਆ। ਹੁਣ ਆਪਣਾ ਕੱਦੂ ਵਾਲਾ ਅੱਜ ਬਸ ਆਹ ਆਹ ਕਿਆਰਾ ਕਰਨਾ ਪੈਕ ਇਕੱਲਾ, ਇਹ ਨਿਬੜ ਜੂਗਾ। ਇਹ ਤੋਂ ਬਾਅਦ ਫਿਰ ਉਧਰ ਪਾਣੀ ਪੂਰਾ ਕਰਾਂਗੇ ਪਿਛਲੇ ਪਾਸੇ ਆਪਣਾ ਕੰਮ। ਉਸ ਤੋਂ ਬਾਅਦ ਫਿਰ ਚਲੇ ਜਾਣਾ ਦੂਜੀ ਮੋਟਰ ਤੇ, ਉਹਦਾ ਵੀ ਟਰਾਂਸਫਾਰਮ ਦਾ ਕੱਲ੍ਹ ਨੂੰ ਕਹਿੰਦੇ ਆ ਧਰਾਂਗੇ। ਬਸ ਆਹ ਕਿਆਰਾ ਕਰਕੇ ਇਕੱਲਾ, ਉਸ ਤੋਂ ਬਾਅਦ ਆਪਾਂ ਇਕੱਲਾ ਪਾਣੀ ਪੂਰਾ ਕਰਨਾ ਆਪਾਂ, ਹੋਰ ਆਪਣਾ ਕੋਈ ਕੰਮ ਨਹੀਂ। ਆਹ ਵਾਲੇ ਖੇਤ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਬਾਅਦ ਚ ਲਾਉਣੇ ਆ, ਇਹ ਹੋ ਗਿਆ, ਉਹ ਹੋ ਗਿਆ ਤੇ ਮੋਟਰ ਕੋਲੇ ਹੋ ਗਿਆ। ਇਹ 1509 ਲਾਵਾਂਗੇ। ਇਹ ਤਾਂ ਹਜੇ ਲੱਗ ਜਾਣੇ 2 ਘੰਟੇ, ਤਿੰਨ ਹੀ ਲੱਗ ਜਾਣੇ ਆ। ਹਜੇ ਤਾਂ ਪਾਣੀ ਪਹੁੰਚਿਆ ਹੀ ਆ ਕਿਆਰੇ 'ਚ। ਫਿਰ ਦੇਖਦੇ ਆ, ਟਰੈਕਟਰ ਲੈ ਕੇ ਆਵਾਂਗੇ। ਬਾਕੀ ਹੁਣ ਚੱਲਦੇ ਆ ਘਰ ਨੂੰ, ਘੰਟੇ ਕੁ ਤੱਕ ਟਰੈਕਟਰ ਲੈ ਕੇ ਆਉਣੇ ਆ। ਫਿਰ ਆਪਾਂ ਚੱਲੇ ਸੀ ਮੋਟਰ ਤੇ ਨੂੰ, ਬਿੰਦਰ ਬਾਈ ਨੇ ਫੋਨ ਕਰਤਾ, ਕਹਿੰਦਾ ਆ ਕੇ ਜਾਈਂ। ਇਹਦੇ ਚੌਲਾਂ ਨੂੰ ਜਿਵੇਂ ਕੋਈ ਪਾਇਆ ਹੁੰਦਾ ਐਂ ਲੱਗਦਾ, ਦੇਖੋ ਕਿਵੇਂ ਲਾਲ ਹੋਏ ਨੇ। ਇਹ ਹੁਣ ਰੱਬ ਜਾਣਦਾ ਕੀ ਚੱਕਰ ਪੈ ਗਿਆ, ਕੋਈ ਥੱਲਿਓਂ ਹੇਠੋਂ ਸਿਸਟਮ ਹੋ ਗਿਆ ਜਾਂ ਕੋਈ ਦਵਾਈ ਬੂਟੀ ਪੈ ਗਈ ਇਹਨੂੰ, ਕੋਈ ਬਿਮਾਰੀ ਪੈ ਗਈ, ਰੱਬ ਜਾਣਦਾ। ਦੇਖੋ ਜਮਾ ਲਾਲ ਹੋਇਆ ਪਿਆ ਪਾਣੀ ਹੇਠੋਂ, ਲਾਲ ਤੇ ਕਾਲਾ ਜਿਹਾ ਮਿਕਸ, ਬਾਕੀ ਸਾਰੇ ਆਲੇ ਦੁਆਲੇ ਸਹੀ ਨੇ। ਕਰਦੇ ਆ ਚੈੱਕ ਉਤਰ ਕੇ, ਦੇਖਦੇ ਆ ਕੋਈ ਬਿਮਾਰੀ ਠਮਾਰੀ ਆ ਕੀ ਆ। ਚੱਲਦੀ ਆ ਮੋਟਰ। ਇਹਨੂੰ ਬਾਈ ਕਹਿੰਦਾ ਪਹਿਲਾਂ ਆ ਕੇ ਜਾ ਇੱਧਰ ਨੂੰ, ਦੇਖ ਕੀ ਚੱਕਰ ਆ, ਵੀ ਕਿਸੇ ਨੇ ਕੋਈ ਪਾ ਪੂ ਤਾਂ ਨਹੀਂ ਦਿੱਤਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਸਿਸਟਮ ਇਹੋ ਜਿਹਾ ਹੀ ਆ। ਬਾਕੀ ਰਾਜੂ ਭਾਈ ਕੈਸੇ ਹੋ? ਹਾਂ, ਰਾਹ ਪੂਰੇ ਪੂਰੇ ਹੀ ਨੇ, ਐਨ ਲੰਘਣ ਜੋਗਾ, ਫਾਲਤੂ ਨਹੀਂ ਛੱਡਿਆ ਜਮਾਂ। ਤਿੰਨ ਚਾਰ ਬੰਦਿਆਂ ਦੇ ਖੇਤ ਨੇ ਇੱਥੇ ਆਲੇ ਦੁਆਲੇ, ਕਿਸੇ ਦਾ ਕਿੱਧਰ, ਕਿਸੇ ਦਾ ਕਿੱਧਰ। ਬਾਅਦ ਚ ਮੋੜ ਲਾਂਗੇ, ਇੱਥੇ ਖੜਾ ਛੱਡਦੇ ਆ, ਦੇਖਦੇ ਆ ਕੀ ਸਿਸਟਮ ਆ। ਆਈ ਸ਼ਾਬਾ। ਆ ਵੀ ਬਿੰਦਰ ਬਾਈ ਦੇ ਚੌਲ ਆ। ਬਾਈ, ਆ ਕਿੰਨੀ ਤਰੀਕ ਨੂੰ ਲਾਏ ਸੀ? ਹੋ, ਆਹ ਚੌਲ ਕਿੰਨੀ ਤਰੀਕ ਦੇ ਲੱਗੇ ਹੋਏ ਨੇ? 10 ਤਰੀਕ ਦੇ। ਗਰਮੀ ਕਰਕੇ ਓਨੇ ਤੁਰੇ ਨਹੀਂ ਹੈਗੇ ਜਿੰਨੇ ਤੁਰਨੇ ਚਾਹੀਦੇ ਆ। ਗਰਮੀ ਦਾ ਫਰਕ ਤਾਂ ਪੈਂਦਾ ਹੀ ਆ। ਹੋਰ ਕੀ ਹਾਲ ਚਾਲ? ਕਾਇਮ?
ਰੋਗ ਕੱਲ੍ਹ ਹੀ ਪਾਇਆ।
ਚੱਲ ਕੋਈ ਨੀ। ਕੀ ਹੋ ਗਿਆ? ਮੈਂ ਤਾਂ ਆਪ ਦੇਖ ਕੇ ਹੈਰਾਨ ਆ, ਮੈਂ ਕਿਹਾ ਕੀ ਚੱਕਰ ਆ ਸਾਲਾ।
ਇੱਕ ਨਾਲ ਆਪਾਂ ਕੱਢ ਦੇ ਸੀ ਗਰਾਊਂਡ ਇੱਕ ਜਲੀ ਜੀ ਆ।
ਜਲੀ ਪਈ ਆ, ਉੱਥੇ ਜਾ ਕੇ ਦੇਖ ਲੈਂਦੇ ਆ ਵਿੱਚ। ਇਹਦੇ ਵਿੱਚ ਕੋਈ ਉਹ ਡਾਈ ਡੂਈ ਜਾਂ ਕੋਈ ਇਦਾਂ ਚੀਜ਼ ਤਾਂ ਨਹੀਂ ਪਾਈ ਕਿ ਪਾਈ ਆ?
ਜ਼ਿੰਕ ਪਾਈ ਆ ਕੱਲ੍ਹ ਹੀ, ਪਰਸੋਂ ਪਾਇਆ ਕੱਲ੍ਹ।
ਜਦੋਂ ਜ਼ਿੰਕ ਪਾਈ ਆ, ਉਦੋਂ ਪਹਿਲਾਂ ਸੀਗਾ ਇਹ ਕੁਛ ਕਿ ਨਹੀਂ? ਪਹਿਲਾਂ ਸਾਫ਼ ਸੀ ਬਿਲਕੁਲ।
ਹੈ ਤਾਂ ਫਿਲਹਾਲ ਤਾਂ ਜਲੀ ਹੋਈ ਆ ਕੱਲੀ। ਇਹ ਚੱਕਰ ਬਾਹਲਾ ਕਾਲਾ ਹੋਇਆ ਯਾਰ, ਹਨਾ?
ਪਾਣੀ ਬਾਹਲਾ ਲਾਲ ਹੋ ਗਿਆ।
ਲਾਲ ਕਾਲਾ ਜਿਹਾ ਮਿਕਸ ਹੋਇਆ।
ਵਿੱਚੇ ਹਰੇ ਬਾਈ ਜੀ।
ਇਹ ਤਾਂ ਕੁਛ ਇਉਂ ਆ ਨਾ, ਜਿਵੇਂ ਹੁਣ ਉਧਰ ਤਾਜ਼ਾ ਪਾਣੀ, ਇਹਦਾ ਨੱਕਾ ਉਧਰੋਂ ਲੱਗਦਾ ਮੁੱਢੋਂ,
ਉਹ
ਉਹ ਚੀਜ਼ ਦਾ ਹੀ ਫਰਕ ਪੈ ਜਾਂਦਾ ਕਿ ਮੁੱਢ ਨਹੀਂ, ਇਹ ਸਾਰੇ ਖੇਤ 'ਚ ਘੁੰਮਣਾ ਸੀ ਇਹਨੇ, ਜੇ ਪਾਣੀ ਮੰਨ ਲਓ ਉਸ ਹਿਸਾਬ ਨਾਲ ਲੱਗਦਾ। ਹੈ ਤਾਂ ਯਾਰ ਕੱਲੀ ਜਲੀ ਹੋਈ ਆ।
ਹੈਗੀ ਜਲੀ ਹੋਈ ਹੈ।
ਮੇਰੇ ਹਿਸਾਬ ਨਾਲ ਇਹ ਪਤਾ ਕੀ ਚੱਕਰ ਆ, ਨਹੀਂ ਇਹ ਸਾਰੇ ਖੇਤ 'ਚ ਰਹਿਣੀ ਸੀ ਇਹ।
ਇਹ ਹਵਾ ਇੱਧਰ ਨੂੰ ਆ।
ਹਵਾ ਇੱਧਰ ਨੂੰ ਆ, ਹਵਾ ਇੱਧਰੋਂ ਉਧਰ ਤਾਜ਼ਾ ਪਾਣੀ ਪੈ ਗਿਆ ਮੂਹਰੇ।
ਤੇ ਜਿੰਕ ਨੇ ਜਲੀ ਬਣਾਤੀ।
ਹੁਣ ਨਾ, ਹੁਣ ਇੱਕ ਕੰਮ ਹੋਰ ਕਰ ਲਾ, ਇਹਦਾ ਪਾਣੀ ਮੋੜ ਦੇ ਇੱਕ ਵਾਰੀ।
ਪਾਣੀ ਦਾ ਭੈਣ ਚ ਕੀ ਹੈ, ਚੱਕਰ ਚੱਕਰ ਹੀ ਰਹਿੰਦਾ।
ਸੁਕਾ ਨਾ ਫਿਰ, ਜੇ ਨਹੀਂ ਸੁਕਾਉਣਾ ਇਹਨੇ ਤੇਰੇ ਚੌਲ ਜਮਾਂ ਲਾਲ ਕਰ ਦੇਣੇ ਆ, 2 ਦਿਨਾਂ ਤੇਰੇ ਮੂਹਰੇ ਦੇਖ ਲਈ ਜੇ ਨਾ ਹੋਇਆ ਕੰਮ।
ਨਹੀਂ।
ਇੱਕ ਵਾਰੀ ਪਾਣੀ ਮੋੜ ਦੇ, ਕਿਆਰਾ ਛੋਟਾ ਹੀ ਆ, ਪਾਣੀ ਕੇਰਾਂ ਜਲੀ ਜੀ ਥੱਲੇ ਬਿਠਾ ਦੇ, ਜਲੀ ਥੱਲੇ ਬਿਠਾ ਕੇ ਹੁਣ ਤਾਜ਼ਾ ਪਾਣੀ ਤਾਂ ਉਧਰ ਫੇਰ ਪਾਤਾ ਨੇ, ਫੇਰ ਇੱਧਰਲੇ ਪੈ ਖੜੀ ਰਹਿਣਾ ਇੱਕ ਨਹੀਂ।
ਫਿਰ ਅੱਜ ਇਹ ਆਏ ਸਾਰੇ ਤੇੜ ਫਿਰ ਪਾੜ ਜਾਣੀ।
ਉਹ ਯਾਰ ਐਡੀ ਛੇਤੀ ਕਿਵੇਂ ਪਾੜ ਜੂ? ਤੇਰੇ ਸਾਹਮਣੇ ਮੇਰੇ ਰੋਜ਼ ਧਰਤੀ ਨੰਗੀ ਹੁੰਦੀ ਆ, ਰੋਜ਼ ਭਰਦਾ ਮੈਂ, ਫੇਰ 2-3 ਦਿਨ ਕੱਢ ਦਿੰਦੇ ਐ। ਤੇੜਾ ਥੋੜ੍ਹਾ ਪਾੜਦੀਆਂ ਭੋਰਾ ਕਿਆਰੇ ਨੂੰ, ਇਹ ਤਾਂ ਘੰਟੇ 'ਚ ਕਿਆਰਾ ਭਰਨ ਵਾਲਾ ਤਾਂ ਭੋਰਾ ਤਾਂ ਕਿਆਰਾ ਇਹ। ਤੇੜਾਂ ਨਹੀਂ ਪਾੜਦੀਆਂ, ਐਡੇ ਵਹਿਮ ਚ ਨਾ ਭਰਨ ਵਾਲੀ। ਤੇਰਾ ਹੁਣ ਘੱਟੋ ਘੱਟ 15 ਦਿਨਾਂ ਤੇ ਚੌਲ ਹੋਏ ਨੇ। ਜਦੋਂ ਨਾ ਅੱਧ ਪਚੱਧ ਜਿਹਾ ਦਿਖਣ ਲੱਗ ਗਿਆ ਧਲੀਆਂ ਜੀਆਂ, ਉਦੋਂ ਪਾਣੀ ਲਾਈਂ ਇੱਕ ਵਾਰੀ, ਜਾਣੀ ਮੰਨ ਕੇ ਚੱਲ 25% ਜਦੋਂ ਪਾਣੀ ਰਹਿ ਗਿਆ ਇਹ ਚ, ਉਦੋਂ ਤਾਜ਼ਾ ਪਾਣੀ ਪਾਈਂ, ਇਹ ਤੇਰਾ ਸਾਰਾ ਸਹੀ ਹੋ ਜਾਣਾ ਇਹਨੇ। ਪਿਛਲੇ ਸਾਲ ਪੱਪੂ ਚਾਚੇ ਕੇ ਵੀ ਹੋ ਗਿਆ ਸੀ ਇੱਕ ਨੇ, ਉਹਨਾਂ ਦਾ ਪਾਣੀ ਬੰਦ ਕਰਾ ਕੇ ਫਟਕੜੀ ਪਵਾਤੀ ਸੀ, ਉਹਦੇ ਨਾਲ ਸਹੀ ਹੋ ਗਿਆ। ਤੈਨੂੰ ਤਾਂ ਫਟਕੜੀ ਪਾਉਣ ਦੀ ਲੋੜ ਹੀ ਨਹੀਂ, ਤਾਂ ਤਾਜ਼ੇ ਚੌਲ ਨੇ। ਉਹਨਾਂ ਦਾ ਚੌਲ ਤੁਰੇ ਹੀ ਨਹੀਂ ਸੀ, ਬਹੁਤ ਬੁਰਾ ਹਾਲ ਸੀ ਉਹਨਾਂ ਚੌਲਾਂ ਦਾ। ਇਹ ਤਾਂ ਸਹੀ ਹੋ ਜਾਣੇ ਆ। ਜੇ ਤੂੰ ਇਹ ਵੀ ਜੋ ਕੇ ਦੇਖ ਲਈ, ਜੇ 4 ਦਿਨ ਪਾਣੀ ਨਾ ਬੰਦ ਕਰਿਆ, 4 ਦਿਨ ਇੱਕ ਨੇ ਪਾਣੀ ਪਾਉਂਦਾ ਰਿਹਾ, ਆਹ ਚੌਲਾਂ ਨੇ ਰੁਕ ਜਾਣਾ, ਉਹਨਾਂ ਨੇ ਚੱਲ ਪੈਣਾ, ਫਿਰ ਆਹ ਕੰਮ ਹੋਣਾ ਇਹਨਾਂ ਦਾ।
ਇਹ ਫਿਰ ਮੈਂ ਉਹ ਉੱਥੋਂ ਨੱਕਾ ਮੋੜੂ।
ਉਹ ਸਿਰਿਓਂ ਲਵਾ ਦੀ, ਉਸ ਤੋਂ ਬਾਅਦ ਰਲ ਜੂ ਸਾਰਾ।
ਉਹ ਉੱਧਰ ਹੀ ਲਾਉਣਾ, ਗਲਤੀ ਕਰ ਗਿਆ ਨਾ।